ਪਹਿਪਰ ਪ੍ਰਬਾਧਨਾ ਦਾ ਸ਼ੁਕਰਾਨਾ ਕਰਦੇ ਹੋਏ ਧੰਨਵਾਦ ਕਰਦਾ ਤਾਰੀ ਆਪਣੀ ਸੀਨੀਅਰ ਲੀਡਰਸ਼ਿਪ ਦਾ ਜਿਨ੍ਹਾਂ ਨੇ ਇਸ ਚੋਣ ਨੂੰ ਆਪਣੀ ਚੋਣ ਸਮਝਦੇ ਹੋਏ ਇੱਥੇ ਇੱਕ ਸੋਲਿਡੈਰਿਟੀ ਨਾਲ ਮੇਰੀ ਪਿੱਛੇ ਖੜੇ ਹੈ ਔਰ ਮੈਂ ਯਕੀਨ ਦਿਵਾਉਣਾ ਹੈ ਮੇਰੇ ਵੱਲੋਂ ਕੋਈ ਕਤਰ ਨਹੀਂ ਰਹੇਗੀ ਔਰ ਜੋ ਅੱਜ ਵਰਕਰਾਂ ਦਾ ਜੋਸ਼ ਦਿਖ ਰਿਹਾ ਸੀ ਉਹ ਦੇ ਤੋ ਸਾਫ ਜਾਹਰ ਹੁੰਦਾ ਵੀ ਆਣ ਵਾਲਾ ਟਾਈਮ ਇਸ ਇਲੈਕਸ਼ਨ ਚ ਕੀ ਰਿਜ਼ਲਟ ਆਣਾ ਅੱਜ ਵੱਡੀ ਗੱਲ ਨਹੀਂ ਕਰਨੀ ਸਾਡੇ ਪ੍ਰਧਾਨ ਸਾਹਿਬ ਉਹ ਸਾਬਕਾ ਚੀਫ ਨਿਚੇਤ ਸਾਹਿਬ ਨੇ ਤੁਹਾਨੂੰ ਜੋਜੀ ਦਾਖੀ ਹੈ ਵੀ ਇਹ ਇਲੈਕ ਇਲੈਕਸ਼ਨ ਦੇ ਵਿੱਚ ਸਨੇਹੇ ਬੜੇ ਕਲੀਅਰ ਨੇ ਇਹ ਇਲੈਕਸ਼ਨ ਕੋਈ ਆਸ਼ੂ ਦਾ ਸੰਜੀਵ ਨਾਲ ਨਹੀਂ ਹੈ ਇਹ ਇਲੈਕਸ਼ਨ ਸਿੱਧਾ ਸਾਬਕਾ ਚੀਫ ਮਿਨਿਸਟਰ ਤੇ ਦੋ ਦੋ ਸਰਕਾਰਾਂ ਨਾਲ ਹੈ ਉਹ ਜਿਹੜੇ ਪ੍ਰੌਕਸੀਨਲ ਰਾਜ ਕਰ ਰਹੇ ਸੀ ਕਿ ਸਾਡੇ ਸੂਬੇ ਤੇ ਅੱਜ ਸਿੱਧਾ ਰਾਜ ਕਰਨਾ ਚਾਹੁੰਦੇ ਤੇ ਪੰਜਾਬੀਆਂ ਦੀ ਗੈਰਤ ਦਾ ਪੰਜਾਬੀਆਂ ਦੇ ਵਕਾਰ ਦਾ ਤੇ ਪੰਜਾਬੀਆਂ ਦੇ ਕੁਮਖ ਦਾ ਲੈਕਣਾ ਜਿਹੜੀ ਪੰਜਾਬੀ ਬੜਾ ਫੈਸਲਾ ਕੋਣ ਨੇ ਇੱਕ ਰਿਜ਼ਲਟ ਦੇਣਗੇ ਤੁਹਾਡੇ ਸਾਹਮਣੇ ਆਏਗਾ ਤੇ ਮੈਂ ਉਮੀਦ ਕਰਦਾ ਜੋ ਅੱਜ ਨਜ਼ਾਰਾ ਤੁਸੀਂ ਬਾਹਰ ਦੇਖਿਆ ਹੈ उन्नीस तरीक नोटा कन्वर्ट होगा तेईस तरीकल नॉमीनेशन ਜੀ ਸਾਹਿਬ ਜੀ ਨੋਮੀਨੇਸ਼ਨ ਦਾਖਲ ਕੀਤੇ ਹੈ ਜੀ ਸਾਹਿਬ ਅਤੇ بڑے ਜੋਰ ਸ਼ੋਰ ਦੇ ਨਾਲ ਸਾਰੇ ਕਾਂਗਰਸ ਪਾਰਟੀ ਦੇ ਲੀਡਰ ਸਹਿਬਾਨ ਜੀ ਜੀ ਪੂਰੇ ਪੰਜਾਬ ਦੇ ਕਾਰਿਆਂ ਨੇ ਪਹੁੰਚ ਕੇ ਅੱਜ ਇਸ ਨੋਮੀਨੇਸ਼ਨ ਪੇਪਰ 'ਚ ਸ਼ਮੂਲੀਅਤ ਕੀਤੀ ਹੈ ਔਰ ਜਿਸ ਪ੍ਰਕਾਰ ਦਾ ਜੋਸ਼ ਦਿਖ ਰਿਹਾ ਹੈ ਜਿਸ ਪ੍ਰਕਾਰ ਦੀ ਲੋਕਾਂ ਦੇ ਵਿੱਚ ਉਤੇਜਨਾ ਹੈ ਕਿ ਕਿੰਝ ਲੱਗਦਾ ਹੈ ਕਿ ਸਾਡਾ ਕੇਤੇ ਪਾਰਟੀ ਨਾਲ ਕੋਈ ਮੁਕਾਬਲਾ ਨਹੀਂ ਰਹੇਗਾ ਬਰਬਾਦਵਾ ਵੱਡੀ ਸਫਲਤਾ ਕਾਂਗਰਸ ਪਾਰਟੀ ਨੂੰ ਦੇਗਾ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਪਾਰਟੀ ਨੂੰ ਸਨਾਖਿਆ ਮਿਲੇਗੀ ਤੇਰਾ ਪਰ ਵੱਡੇ ਮਾਰਦਨ ਦੇ ਨਾਲ ਅਸੀਂ ਇਹ ਲੜਾਈ ਜਿੱਤੇਗੀ ਔਰ ਇਥੋਂ असंगी मोर्च बनिया जाए ठीक है मैं क्या कर रहे ਪੰਜਾਬ ਦੇ ਉੱਪਰ ਬੜੀ ਵੱਡ ਧਾੜ ਵੀ ਆਈ ਹੈ ਪੰਜਾਬ ਦੇ ਵਿੱਚ ਬੰਦੂਲਾ ਨੂੰ ਭਜਾਇਆ ਗਿਆ ਅੰਗਰੇਜ਼ਾਂ ਨੂੰ ਭਜਾਇਆ ਗਿਆ ਸਾਨੂੰ ਕੇ ਜੀ ਰਾਣਾ ਦਾ ਧਾੜ ਵੀ ਇੱਕੇ ਆਇਆ ਹੈ ਇਹਨੂੰ ਵੀ ਇਸ ਤਰ੍ਹਾਂ ਹੀ ਭਜਾਇਆ ਜਾਏਗਾ ਇਹ ਕਬੱਡੀ ਰਾਜਸ਼ ਕਰਕੇ ਰਾਜਨੀਤੀ ਕਰਕੇ ਪੰਜਾਬ ਦੇ ਲੋਕਾਂ ਨੂੰ ਪਰਮਾ ਕੇ ਇਥੋਂ ਰਾਜ ਸਭਾ ਦਾ ਮੈਂਬਰ ਬਣਨਾ ਚਾਹਦਾ ਕੇਜਰੀਵਾਲ ਇਹ ਮਨਸੂਬੇ ਕਿਸੇ ਤਰ੍ਹਾਂ ਵੀ ਕਾਮਯਾਬ ਨਹੀਂ ਹੋਣ ਤੇ ਜਾਣਗੇ ਪੰਜਾਬੀ ਇਹਨਾਂ ਨੂੰ ਪੂਰੀ ਤਰ੍ਹਾਂ ਹਰਾਉਣਗੇ ਇਹ ਅਰੋੜਾ ਦੀ ਇਤਿਹਾਸੂ ਦੀ ਲੜਾਈ ਨਹੀਂ ਹੈ ਜੀ ਇਹ ਪੰਜਾਬ ਦੀ ਤੇ ਕੇਂਦਰੀ ਵਾਰ ਦੀ ਲੜਾਈ ਹੈ ਜਿੱਦੇ ਚ ਪੰਜਾਬੀ ਜਿੱਤਣਗੇ ਬਹੁਤ ਧੰਨਵਾਦ